ਜਦ ਤੱਕ ਬੱਚੇ ਪਿਆਰ ਨਾਲ ਸਮਝ ਜਾਣ, ਉਸਤਾਦ, ਗੁਰੂ, ਟੀਚਰ, ਅਧਿਆਪਕ ਪਿਆਰ ਨਾਲ ਪੜ੍ਹਾਉਂਦਾ ਹੈ। ਪਰ ਜਦੋਂ ਉਸ ਨੂੰ ਲੱਗਦਾ ਹੈ ਕਿ ਇਹ ਪਿਆਰ ਨਾਲ ਪੜ੍ਹਨ ਵਾਲੀ ਸ਼ੈ ਨਹੀਂ, ਇਹ ਨਹੀਂ ਪਿਆਰ ਨਾਲ ਪੜ੍ਹ ਸਕਦੇ, ਤੇ ਫਿਰ ਉਹ ਥੋੜ੍ਹੇ ਜਿਹੇ ਕਰੜੇ ਬੋਲ ਬੋਲਦਾ ਹੈ। ਹੁਣ ਵੈਸੇ ਸਰਕਾਰ ਨੇ ਨਿਯਮ ਬਣਾ ਦਿੱਤੇ ਨੇ ਵੀ ਬੱਚੇ ਨੂੰ ਕੁੱਟ ਨਹੀਂ ਸਕਦੇ ਸਕੂਲ ਵਿੱਚ, ਤੇ ਇਹ ਮਾਰ ਕੁੱਟ ਥੋੜ੍ਹੀ ਜਿਹੀ ਘੱਟ ਹੋ ਗਈ ਹੈ। ਆਪਾਂ ਸਾਰੇ ਹੀ ਥੋੜ੍ਹੇ ਜਿਹੇ ਬਦਨਸੀਬ ਹਾਂ ਵੀ ਸਾਡੇ ਤੋਂ ਬਾਅਦ ਰੂਲ ਆਇਆ। ਸਾਨੂੰ ਤੇ ਸਾਡੇ ਟੀਚਰਾਂ ਨੇ, ਉਸਤਾਦਾਂ ਨੇ, ਨਾਲ ਦੇ ਨੇ ਇੰਨਾ ਕੁੱਟਿਆ ਨਾ, ਸਾਨੂੰ ਲੱਗਦਾ ਸੀ ਵੀ ਅਸੀਂ ਕੁੱਟ ਖਾਣ ਵਾਸਤੇ ਹੀ ਜਾਂਦੇ ਹਾਂ। ਜਿਹੜੀ ਗੱਲ ਵੀ ਨਹੀਂ ਨਾ ਸਮਝ ਲੱਗੀ, ਉਹਦੇ ਤੇ ਬਿਨਾਂ ਥਪੇੜੇ ਤੋਂ ਸਮਝਾਏਗਾ ਨਹੀਂ ਉਹ। ਮੈਨੂੰ ਤੇ ਕਈ ਵਾਰੀ ਸਹੀ ਜਵਾਬ ਤੇ ਵੀ ਥਪੇੜੇ ਪੈਂਦੇ ਰਹੇ। ਹੁਣ ਪਤਾ ਨਹੀਂ ਕੀ, ਪਰ ਅੱਜ ਕੱਲ੍ਹ ਨਿਯਮ ਬਣਾ ਦਿੱਤੇ ਨੇ ਸਰਕਾਰ ਨੇ ਵੀ ਕੋਈ ਉਸਤਾਦ ਕੁੱਟੇਗਾ ਨਹੀਂ, ਪਰ ਕਰੜੇ ਬੋਲ ਤੇ ਬੋਲ ਸਕਦਾ ਹੈ। ਸੋ ਅੱਜ ਕਬੀਰ ਸਾਹਿਬ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਉਚੇਚੇ ਉਸਤਾਦ ਨੇ। ਕੁੱਟ ਤੇ ਖੈਰ ਉਹ ਨਹੀਂ ਸਕਦੇ, ਪਰ ਕਰੜੇ ਬੋਲ ਨਾਲ ਜ਼ਰੂਰ ਸਮਝਾਉਂਦੇ ਨੇ। ਸੁਣਨਾ ਜ਼ਰਾ ਉਹ ਕਰੜੇ ਅਲਫਾਜ਼। ਕਿਆ ਪੜੀਐ, ਕਿਆ ਗੁਣੀਐ। ਤੂੰ ਪੜ੍ਹ ਬਹੁਤ ਲਿਆ, ਮੰਨ ਲਿਆ ਤੂੰ ਬਹੁਤ ਪੜ੍ਹ ਲਿਆ। ਹੁੰਦੇ ਨੇ ਪੜ੍ਹਾਕੂ ਬੱਚੇ, ਬਹੁਤ ਪੜ੍ਹਦੇ ਨੇ, ਬਹੁਤ ਪੜ੍ਹਦੇ ਨੇ। ਤੇ ਗੁਣੀਐ, ਤੂੰ ਰੱਟਾ ਵੀ ਬਹੁਤ ਮਾਰ ਲਿਆ। ਗੁਣੀਐ, ਬਾਰ ਬਾਰ ਉਸ ਚੀਜ਼ ਨੂੰ ਪੜ੍ਹੀ ਜਾਣਾ, ਪੜ੍ਹੀ ਜਾਣਾ, ਰੱਟ ਲਿਆ, ਯਾਦ ਕਰ ਲਿਆ। ਮੰਨ ਲਿਆ ਤੂੰ ਪੜ੍ਹਦਾ ਬਹੁਤ ਹੈ, ਤੇਰੀ ਯਾਦਦਾਸ਼ਤ ਬਹੁਤ ਚੰਗੀ ਹੈ, ਮੰਨ ਲਿਆ। ਕਿਆ ਵੇਦ ਪੁਰਾਨਾ ਸੁਣੀਐ, ਤੂੰ ਸਰੋਤਾ ਵੀ ਬਹੁਤ ਸੋਹਣਾ ਹੈ। ਜੋ ਵੀ ਤੈਨੂੰ ਉਸਤਾਦ ਕਹਿੰਦਾ ਤਾਂ ਸੁਣਦਾ ਬੜੇ ਧਿਆਨ ਨਾਲ ਹੈ, ਤੂੰ ਯਾਦ ਵੀ ਕਰ ਲੈਂਦਾ ਹੈ। ਪਰ ਇਹ ਖਿਆਲ ਕਰਨਾ, ਅਸੀਂ ਪੜ੍ਹ ਕਿਉਂ ਰਹੇ ਹਾਂ, ਅਸੀਂ ਸੁਣ ਕਿਉਂ ਰਹੇ ਹਾਂ? ਟੀਚਰ ਸਾਨੂੰ ਪੜ੍ਹਾ ਰਿਹਾ ਇਸ ਕਰਕੇ ਤਾਂ ਕਿ ਤੁਸੀਂ ਇੱਕ ਦਿਨ ਕੋਈ ਸਵਾਲ ਆਪਣੇ ਆਪ ਹੱਲ ਕਰ ਸਕੋ। ਦਿਨ ਭਰ ਤੁਸੀਂ ਮੈਥਮੈਟਿਕਸ ਸੋਲਵ ਕਰਦੇ ਰਹਿੰਦੇ ਹੋ, ਪਾਈਥਾਗੋਰਸ ਪ੍ਰਮੇय ਲੈ ਲਓ, ਹੋਰ ਬਥੇਰੇ ਤਰ੍ਹਾਂ ਦੇ ਸਵਾਲ ਨੇ। ਟੀਚਰ ਤੁਹਾਨੂੰ ਬਾਰ-ਬਾਰ ਐਗਜ਼ਾਮਪਲ, ਉਦਾਹਰਣ ਦੇ ਦੇ ਕੇ ਸਮਝਾ ਰਿਹਾ ਤਾਂ ਕਿ ਤੁਸੀਂ ਇੱਕ ਦਿਨ ਸਵਾਲ ਸੋਲਵ ਕਰਨਾ ਆਪੇ ਸਿੱਖ ਜਾਓ। ਪਰ ਤੁਸੀਂ ਕੀ ਕਰਦੇ ਹੋ? ਕਾਪੀਆਂ ਤੇ ਬਹੁਤ ਭਰ ਲਈਆਂ, ਬਹੁਤ ਕਾਗਜ਼ ਕਾਲੇ ਕਰ ਲਏ, ਪਰ ਆਪਣੇ ਆਪ ਤੋਂ ਇੱਕ ਵੀ ਸਵਾਲ ਹੱਲ ਅੱਜ ਵੀ ਨਹੀਂ ਕਰ ਸਕਦੇ। ਸਾਡਾ ਕੀ ਕੰਮ ਹੈ? ਉਹਦੇ ਤੋਂ ਕਾਪੀ ਕਰ ਲਈ, ਉਹਦੇ ਤੋਂ ਕਾਪੀ ਕਰ ਲਈ। ਅਸੀਂ ਕਾਪੀਆਂ ਤੇ ਬਹੁਤ ਕਰ ਰਹੇ ਹਾਂ, ਸੁਣ ਵੀ ਰਹੇ ਹਾਂ। ਤੇ ਅੱਜ ਕੱਲ੍ਹ ਨਾ ਪੜ੍ਹਾਈ ਦਾ ਤਰੀਕਾ ਵੀ ਬਦਲ ਗਿਆ। ਮੈਂ ਪੁੱਛਿਆ ਕਿਸੇ ਬੱਚੇ ਨੂੰ, ਉਹ ਹੈੱਡਫੋਨ ਲਗਾ ਕੇ ਪੜ੍ਹ ਰਿਹਾ ਸੀ, ਨਾਲ ਪੜ੍ਹੀ ਜਾਂਦਾ, ਨਾਲ ਸੁਣੀ ਜਾਂਦਾ। ਮੈਂ ਪੁੱਛਿਆ ਵੀ ਇਹ ਕਿਹੜਾ ਤਰੀਕਾ ਹੈ? ਕਹਿੰਦੇ, ਮੈਂ ਨਾ ਸੁਣੇ ਬਿਨਾਂ ਨਹੀਂ ਪੜ੍ਹ ਸਕਦਾ।
ਤੇ ਮੈਂ ਕਿਹਾ, ਵੀਰ, ਸਾਡਾ ਦਿਮਾਗ ਇੱਕ ਵਾਰੀ 'ਚ ਇੱਕ ਹੀ ਕੰਮ ਕਰ ਸਕਦਾ ਹੈ, ਜਾਂ ਤੇ ਤੂੰ ਸੁਣ ਸਕਦਾ ਹੈ ਜਾਂ ਤੂੰ ਪੜ੍ਹ ਸਕਦਾ ਹੈ। ਤੁਸੀਂ ਆਪ ਕਦੇ ਕੋਸ਼ਿਸ਼ ਕਰਕੇ ਦੇਖਣਾ ਪ੍ਰੈਕਟੀਕਲ, ਜੇ ਤੇ ਧਿਆਨ ਸੁਣਨ ਵਿੱਚ ਹੈ ਤੇ ਪੜ੍ਹਿਆ ਨਹੀਂ ਜਾ ਸਕਦਾ, ਤੇ ਜੇ ਧਿਆਨ ਪੜ੍ਹਨ ਵਿੱਚ ਹੈ ਤੇ ਫਿਰ ਸੁਣਿਆ ਨਹੀਂ ਜਾ ਸਕਦਾ। ਦੋ ਕੰਮ ਇੱਕ ਵਾਰੀ 'ਚ ਨਹੀਂ ਹੋ ਸਕਦੇ। ਤੁਸੀਂ ਪੜ੍ਹਦਿਆਂ ਪੜ੍ਹਦਿਆਂ ਕੁਝ ਲਿਖਣ ਦੀ ਕੋਸ਼ਿਸ਼ ਕਰਨਾ, ਤੁਹਾਨੂੰ ਪੜ੍ਹਨਾ ਰੋਕਣਾ ਪਏਗਾ ਜੇ ਲਿਖਣਾ ਹੈ ਤੇ, ਤੇ ਜੇ ਪੜ੍ਹਨਾ ਹੈ ਤੇ ਲਿਖਣਾ ਰੋਕਣਾ ਪਏਗਾ। ਜੇ ਸੁਣਨਾ ਹੈ ਤੇ ਪੜ੍ਹਨਾ ਰੋਕਣਾ ਪਵੇਗਾ, ਤੇ ਜੇ ਪੜ੍ਹਨਾ ਹੈ ਤੇ ਸੁਣਨਾ ਰੋਕਣਾ ਪਵੇਗਾ। ਤੇ ਜੇ ਤੁਸੀਂ ਦੋਨੇ ਕੰਮ ਇਕੱਠੇ ਕਰ ਰਹੇ ਹੋ, ਤੁਸੀਂ ਨਾ ਸੁਣ ਹੀ ਪਾਓਗੇ, ਨਾ ਪੜ੍ਹ ਹੀ ਪਾਓਗੇ। ਪਰ ਸਾਡੇ ਬੱਚੇ ਅੱਜ ਕੱਲ੍ਹ ਇਹ ਦੋਨੇ ਕੰਮ ਕਰ ਰਹੇ ਨੇ। ਅੱਜ ਕੱਲ੍ਹ ਨਵਾਂ ਸਿਸਟਮ ਆ ਗਿਆ, ਉਹ ਪੜ੍ਹਦੇ ਪੜ੍ਹਦੇ ਵਿੱਚੇ ਰਿਪਲਾਈ ਕਰਨ ਲੱਗ ਪੈਂਦੇ ਨੇ, ਕਿਉਂਕਿ ਫੋਨ ਤੋਂ ਜੋ ਪੜ੍ਹ ਰਹੇ ਹੋਏ। ਤੇ ਪੜ੍ਹਾਈ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੈ, ਉਹ ਹੈ ਫੋਕਸ। ਤੁਹਾਡਾ ਕਿਤਨਾ ਫੋਕਸ ਹੈ, ਤੁਸੀਂ ਕਿਤਨਾ ਕੰਸੰਟਰੇਟ ਕਰ ਪਾਉਂਦੇ ਹੋ ਆਪਣੇ ਸਬਜੈਕਟ ਦੇ ਉੱਤੇ, ਉਹੀਓ ਤੁਹਾਨੂੰ ਯਾਦ ਕਰਾਏਗਾ, ਉਹੀਓ ਤੁਹਾਨੂੰ ਚੇਤੇ ਰਖਾਏਗਾ। ਉਹ ਜਿਹੜਾ ਵਾਰ-ਵਾਰ ਰਿਪਲਾਈ ਕਰਨਾ ਹੈ ਨਾ, ਉਹ ਤੁਹਾਡਾ ਕੰਸੰਟਰੇਸ਼ਨ ਤੋੜ ਦਿੰਦਾ ਹੈ। ਤੁਸੀਂ ਫਿਰ ਸ਼ੁਰੂ ਤੋਂ ਆ ਜਾਂਦੇ ਹੋ। ਕਦੇ ਉਹ ਨਾ ਨੋਟ ਗਿਣ ਕੇ ਦੇਖਣਾ 500-500 ਵਾਲੇ, ਜਿਹੜੇ ਤੁਸੀਂ ਹੁਣੇ ਬੈਂਕ ਵਿੱਚ ਜਮ੍ਹਾਂ ਕਰਨੇ ਨੇ, ਤੇ ਗਿਣਦਿਆਂ ਗਿਣਦਿਆਂ ਫੋਨ ਆ ਗਿਆ, ਤੁਸੀਂ ਫਿਰ ਸ਼ੁਰੂ ਤੋਂ ਗਿਣੋਗੇ। ਤੁਸੀਂ ਫਿਰ ਨੋਟਾਂ ਦੀ ਗਿਣਤੀ ਸ਼ੁਰੂ ਕੀਤੀ ਹੈ, ਫਿਰ ਵਿੱਚ ਰਿਪਲਾਈ ਕਰਾਂ, ਤਾਂ ਮੇਰਾ ਦਾਅਵਾ ਹੈ ਤੁਸੀਂ ਗਿਣਤੀ ਯਾਦ ਨਹੀਂ ਰੱਖ ਸਕਦੇ। ਤੇ ਜੇ ਨੋਟ 500-500 ਹੁਣ ਤੁਸੀਂ ਤਿੰਨ ਵਾਰੀ ਗਿਣੋਗੇ, ਫਿਰ ਸ਼ੁਰੂ ਤੋਂ ਗਿਣੋਗੇ। ਤੇ ਜਿਹੜਾ ਤੁਸੀਂ ਪੜ੍ਹ ਰਹੇ ਹੋ ਬੱਚਿਓ, ਉਹ ਵੀ ਤੇ ਬੜਾ ਕੀਮਤੀ ਹੈ ਨਾ। ਪੂਰੇ ਧਿਆਨ ਨਾਲ ਤੁਸੀਂ ਪੜ੍ਹ ਹੀ ਨਹੀਂ ਸਕੋਗੇ। ਤੇ ਇੱਕ ਨਵਾਂ ਤਰੀਕਾ ਆ ਗਿਆ। ਸ਼ੁਰੂ ਸ਼ੁਰੂ ਵਿੱਚ ਕੀ ਹੋਇਆ? ਅਸੀਂ ਆਪਣੇ ਕੱਪੜੇ ਆਪ ਨਹੀਂ ਧੋ ਸਕਦੇ, ਅਸੀਂ ਮਸ਼ੀਨ ਮੰਗਵਾ ਲਈ, ਚਲੋ ਮਸ਼ੀਨ ਧੋ ਲਏਗੀ। ਅਸੀਂ ਰੋਟੀ ਨਹੀਂ ਪਕਾ ਸਕਦੇ, ਅਸੀਂ ਰੋਟੀ ਪਕਾਉਣ ਵਾਲੀ ਮਸ਼ੀਨ ਮੰਗਾ ਲਈ। ਸਬਜ਼ੀ ਨਹੀਂ ਪਕਾ ਸਕੇ, ਇੰਸਟੈਂਟ ਫੂਡ ਆ ਗਏ, ਉਹ ਆ ਗਏ। ਇੱਥੇ ਤੱਕ ਤੇ ਠੀਕ ਸੀ, ਪਰ ਹੁਣ ਅਸੀਂ ਆਪਣਾ ਦਿਮਾਗ ਵੀ ਉਧਾਰ ਦਾ ਲੈ ਲਿਆ। ਹੱਥ ਨਹੀਂ ਯੂਜ਼ ਕਰਨਾ ਚਾਹੁੰਦੇ, ਪੈਰ ਨਹੀਂ ਯੂਜ਼ ਕਰਨਾ ਚਾਹੁੰਦੇ ਅਸੀਂ, ਹੁਣ ਅਸੀਂ ਆਪਣਾ ਦਿਮਾਗ ਵੀ ਨਹੀਂ ਇਸਤੇਮਾਲ ਕਰਨਾ ਚਾਹੁੰਦੇ। ਸਾਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਲੋੜ ਪੈ ਗਈ ਹੈ। ਅਸੀਂ ਉਧਾਰ ਦਾ ਗਿਆਨ ਵਰਤ ਰਹੇ ਹਾਂ। ਬੱਚਿਆਂ ਨੂੰ ਕੁਝ ਚਾਹੀਦਾ, ਚੈਟ ਜੀਪੀਟੀ ਖੋਲ੍ਹ ਕੇ ਪੜ੍ਹ ਲਓ। ਤੁਸੀਂ ਆਪਣਾ ਦਿਮਾਗ ਵਰਤੋਗੇ ਨਹੀਂ ਤੇ ਉਹ ਕੰਮ ਨਹੀਂ ਕਰੇਗਾ। ਮੈਂ ਕਿਧਰੇ ਅੰਗਰੇਜ਼ੀ ਦੇ ਦੋ ਕੁ ਪੰਕਤੀਆਂ ਪੜ੍ਹੀਆਂ ਸੀ, "When you are not using your skills, you are losing your skills." ਜਾਂ ਤੇ ਇਸਤੇਮਾਲ ਕਰ ਲਓ, ਨਹੀਂ ਤੇ ਭੁੱਲ ਜਾਓਗੇ। ਇਹ ਦਿਮਾਗ ਤੇ ਹੋ ਗਿਆ ਖੋਤਾ। ਜੋ ਵੀ ਕੋਈ ਸਵਾਲ ਦਾ ਜਵਾਬ ਚਾਹੀਦਾ ਹੈ ਜੀ, AI ਤੋਂ ਪੁੱਛ ਲਓ। ਟੀਚਰ ਵੀ ਕਹਿ ਦਿੰਦੇ ਨੇ, "ਬੱਚੋ, ਜਾ ਕੇ ਚੈਟ ਜੀਪੀਟੀ ਤੋਂ ਪੜ੍ਹ ਲੈਣਾ।" ਉਹ ਟੀਚਰ ਨੂੰ ਕੋਈ ਦੱਸੇ ਵੀ ਪੇਪਰਾਂ ਵਿੱਚ ਕਿੱਥੇ ਚੈਟ ਜੀਪੀਟੀ ਮਿਲੇਗਾ? ਕੌਣ ਸਾਨੂੰ ਉੱਥੇ ਕੈਲਕੂਲੇਟਰ ਤੇ ਤੁਸੀਂ ਲਿਜਾਣ ਨਹੀਂ ਦਿੰਦੇ, ਫੋਨ ਕਿੱਥੇ ਲਿਜਾਣ ਦਿਓਗੇ?
ਅਸੀਂ ਸੁਣ ਵੀ ਰਹੇ ਹਾਂ, ਪੜ੍ਹ ਵੀ ਰਹੇ ਹਾਂ, ਯਾਦ ਵੀ ਕਰ ਰਹੇ ਹਾਂ, ਜੋ ਸਹਜ ਨਾ ਮਿਲਿਓ ਸੋਈ। ਕੀ ਤੂੰ ਉਹ ਸਿੱਖ ਪਾ ਰਿਹਾ ਹੈ ਜੋ ਸਿੱਖਣ ਦੇ ਲਈ ਤੂੰ ਪੜ੍ਹਨਾ ਸ਼ੁਰੂ ਕੀਤਾ ਸੀ? ਕੀ ਤੂੰ ਕਰ ਪਾ ਰਿਹਾ ਹੈ ਜਿਹਦੇ ਲਈ ਤੂੰ ਸਕੂਲ ਜਾਣਾ ਸ਼ੁਰੂ ਕੀਤਾ ਸੀ? ਅਸੀਂ ਆਪਣੇ ਦਿਮਾਗ ਦੇ ਦਰਵਾਜ਼ੇ ਬੰਦ ਕਰ ਲਏ ਨੇ। ਆਪਣੇ ਆਪ ਅਸੀਂ ਸੋਚਣਾ ਹੀ ਨਹੀਂ ਚਾਹੁੰਦੇ। ਜੋ ਵੀ ਕੁਝ ਸੋਚੇਗਾ, ChatGPT ਸੋਚੇਗਾ, ਗੂਗਲ ਬਾਬਾ ਸੋਚੇਗਾ, ਸਾਨੂੰ ਸੋਚ ਕੇ ਦੱਸ ਦੇਗਾ। ਅਸੀਂ ਇਹ ਕਰਨ ਵਿੱਚ ਬੜਾ ਫਖਰ ਮਹਿਸੂਸ ਕਰਦੇ ਹਾਂ। ਪਰ ਪਿਆਰਿਓ, ChatGPT artificial intelligence ਇੱਕ ਪ੍ਰੀ ਰਿਕਾਰਡਡ ਚੀਜ਼ ਹੈ, ਉਹ ਕੁਝ ਵੀ ਨਵਾਂ ਨਹੀਂ ਸੋਚ ਸਕਦਾ। ਜੋ ਕੁਝ ਸੋਚੇਗਾ, ਉਹ ਪੁਰਾਣਾ ਸੋਚੇਗਾ, ਤੇ ਤੁਹਾਨੂੰ ਨਵਾਂ ਚਾਹੀਦਾ ਹੈ। ਪੁਰਾਣੇ ਦੀ ਕੋਈ ਵੈਲਿਊ ਨਹੀਂ ਹੈ। ਐਸਾ ਕੁਝ ਵੀ ਜੋ ਲੋਕ ਪਹਿਲਾਂ ਦੇਖ ਚੁੱਕੇ ਨੇ, ਸੁਣ ਚੁੱਕੇ ਨੇ, ਉਹਦੀ ਕੋਈ ਵੈਲਿਊ ਨਹੀਂ। ਇਹ ਦੁਨੀਆ ਕੀਮਤ ਉਸ ਦੀ ਦਿੰਦੀ ਹੈ ਜੋ ਨਵਾਂ ਹੋਵੇ। ਤੁਸੀਂ ਵੀ ਤਾਂ ਨਵਾਂ ਹੀ ਲੈਣ ਜਾਂਦੇ ਹੋ, ਤੇ ਤੁਹਾਡਾ ਜਿਹੜਾ ਦਿਮਾਗ ਹੈ ਉਹ ਨਵਾਂ ਤੁਹਾਨੂੰ ਦੇ ਸਕਦਾ, ਪਰ ਕਦੋਂ? ਜਦੋਂ ਤੁਸੀਂ ਇਹਦੀ ਵਰਤੋਂ ਕਰੋਗੇ। ਤੇ ਪਾਤਸ਼ਾਹ ਫਰਮਾਉਂਦੇ ਨੇ ਕਿ ਤੂੰ ਕੀ ਕਰ, ਹਰ ਕਾ ਨਾਮ ਨਾ ਜਪਸ ਗਵਾਰਾ। ਇਹ ਗਵਾਰਾ, ਤੂੰ ਉਹਨੂੰ ਜਪਦਾ ਕਿਉਂ ਨਹੀਂ? ਹੁਣ ਜਪਣਾ ਕੀ ਹੈ? ਕਈ ਸੋਚਦੇ ਨੇ ਸ਼ਾਇਦ ਇਹ ਫਾਲਤੂ ਦੀ ਰਿਪੀਟੇਸ਼ਨ ਹੈ, ਬਾਰ-ਬਾਰ ਕਿਉਂ ਜਪਣਾ, ਬਾਰ-ਬਾਰ ਕਿਉਂ ਜਪਣਾ? ਅਸਲ ਵਿੱਚ ਇਹ ਜਪਣਾ ਨਹੀਂ ਹੈ, ਇਹ ਜਗਾਉਣਾ ਹੈ। ਜੇ ਕੋਈ ਬਹੁਤੀ ਨੀਂਦ ਸੁੱਤਾ ਹੋਵੇ ਨਾ ਗੂੜ੍ਹੀ, ਉਹਨੂੰ ਵਾਰ-ਵਾਰ ਆਵਾਜ਼ਾਂ ਮਾਰ ਕੇ ਉਠਾਈਦਾ ਹੈ। ਜੇ ਹੋਰ ਕੋਈ ਗੂੜ੍ਹੀ ਨੀਂਦ ਸੁੱਤਾ ਹੋਵੇ, ਉਹਨੂੰ ਢੋਲ ਨਗਾੜੇ ਵਜਾ ਕੇ ਜਗਾਈਦਾ ਹੈ। ਤੇ ਗੁਰੂ ਤੈਨੂੰ ਆਵਾਜ਼ਾਂ ਮਾਰ ਰਿਹਾ, ਉੱਠ, ਜਪ ਤੇ ਜਾਗ। ਜਦ ਤੂੰ ਜਾਗੇਗਾ ਤਾਂ ਤੈਨੂੰ ਪਤਾ ਲੱਗੇਗਾ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੈ। ਮੁੱਕਦੀ ਚੱਲੀ ਰੈਣ ਤੇਰੀ ਜ਼ਿੰਦਗੀ ਬਤੀਤ ਹੁੰਦੀ ਜਾ ਰਹੀ ਹੈ, ਗੁਜ਼ਰਦੀ ਜਾ ਰਹੀ ਹੈ, ਮੁੱਕਦੀ ਜਾ ਰਹੀ ਹੈ, ਤੇ ਤੈਨੂੰ ਕੀ ਚਾਹੀਦਾ ਹੈ? ਕਿਆ ਸੋਚੈ ਬਾਰੰਬਾਰਾ। ਤੂੰ ਆਪਣਾ ਦਿਮਾਗ ਕਿਉਂ ਨਹੀਂ ਇਸਤੇਮਾਲ ਕਰਦਾ? ਆਪਣੀ ਅਕਲ ਨੂੰ ਕਿਉਂ ਨਹੀਂ ਤੂੰ ਇਸਤੇਮਾਲ ਵਿੱਚ ਲੈ ਕੇ ਆਉਂਦਾ? ਅੰਧਿਆਰੇ ਦੀਪਕ ਚਾਹੀਏ, ਤੈਨੂੰ ਇਸ ਅੰਧੇਰੀ ਦੁਨੀਆ ਦੇ ਵਿੱਚ ਰੌਸ਼ਨੀ ਚਾਹੀਦੀ ਹੈ। ਜੇਕਰ ਤੂੰ ਤੁਰਨਾ ਚਾਹਨਾ ਹੈ, ਤੂੰ ਆਪਣੇ ਪੈਰਾਂ ਤੇ ਤੁਰਨਾ ਪਵੇਗਾ। ਕਦ ਤੱਕ ਅਸੀਂ ਉਧਾਰ ਦਾ ਦਿਮਾਗ ਇਸਤੇਮਾਲ ਕਰਾਂਗੇ? ਤੇ ਸਾਨੂੰ ਇਸ ਉਧਾਰ ਦੇ ਦਿਮਾਗ ਦੀ ਇਤਨੀ ਆਦਤ ਪੈ ਗਈ ਹੈ, ਸਾਡਾ ਬੱਚਾ ਬਿਨਾਂ ਇੱਕ ਵੀ ਸਵਾਲ ਇਹਨੂੰ ਦੇਖੇ ਬਿਨਾਂ ਨਹੀਂ ਕਰ ਸਕਦਾ। ਹਰ ਇੱਕ ਦੇ ਲਈ ਉਸ ਨੂੰ ਚਾਹੀਦਾ ਹੈ। ਪਹਿਲਾਂ ਅਸੀਂ ਜੋੜ ਲੈਂਦੇ ਸੀ ਕਿਤਨੇ ਤੱਕ ਦੀ ਗਿਣਤੀਆਂ, ਕਰੋੜਾਂ ਤੱਕ ਦੀ ਗਿਣਤੀ ਅਸੀਂ ਉਂਗਲਾਂ ਤੇ ਜੋੜ ਲੈਂਦੇ ਸੀ। ਤੁਸੀਂ ਆਪਣੇ ਬੱਚੇ ਨੂੰ ਪੁੱਛੋਗੇ 76 69 ਕਿੰਨੇ ਹੁੰਦੇ, ਕਹਿੰਦਾ ਦੱਸੇਗਾ, ਪਹਿਲਾਂ ਤੇ ਦੱਸੋ 76 69 ਕਿੰਨੇ ਹੁੰਦੇ ਨੇ। ਫਿਰ ਖੋਲ੍ਹੇਗਾ ਆਪਣਾ ਫੋਨ, ਉਹਦੇ ਵਿੱਚ ਖੋਲ੍ਹੇਗਾ ਕੈਲਕੂਲੇਟਰ, ਜੋੜ ਕੇ ਉਹ ਦੱਸੇਗਾ। ਹੁਣ ਉਹ ਆਪਣਾ ਦਿਮਾਗ ਇਸਤੇਮਾਲ ਕਰਨ ਦੀ ਕਲਾ ਚਲੀ ਗਈ ਹੈ। ਤੇ ਸਾਹਿਬ ਫਰਮਾਂਦੇ, ਤੈਨੂੰ ਆਪਣੀ ਅਕਲ ਵਾਲਾ ਦੀਵਾ ਜਲਾਉਣਾ ਪਵੇਗਾ। ਅੰਧਿਆਰੇ ਦੀਪਕ ਚਾਹੀਏ, ਦੂਸਰਿਆਂ ਦੀ ਰੋਸ਼ਨੀ ਦੇ ਨਾਲ ਤੂੰ ਨਹੀਂ ਦੇਖ ਸਕਦਾ, ਕਿਸੇ ਹੋਰ ਦੀ ਅੱਖਾਂ ਨਾਲ ਤੈਨੂੰ ਨਹੀਂ ਨਜ਼ਰ ਆ ਸਕਦਾ, ਤੈਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ। ਇੱਕ ਬਸਤ ਅਗੋਚਰ ਲਹੀਐ, ਉਹ ਜਿਹੜੀ ਵਸਤੂ ਹੈ ਨਾ ਜਿਹੜੀ ਨਜ਼ਰ ਨਹੀਂ ਆਂਦੀ, ਉਹ ਤੈਨੂੰ ਲੱਭਣੀ ਪਵੇਗੀ ਤੇ ਤੂੰ ਆਪ ਹੀ ਲੱਭੇਗਾ।
ਜੇ ਜ਼ਿੰਦਗੀ ਵਿੱਚ ਤੂੰ ਕੁਝ ਕਰਨਾ ਚਾਹੁੰਦਾ ਹੈ, ਤੂੰ ਕੁਝ ਪਾਣਾ ਚਾਹੁੰਦਾ ਹੈ, ਤੇ ਤੈਨੂੰ ਆਪ ਉੱਠ ਕੇ ਤੁਰਨਾ ਪਵੇਗਾ। ਗੈਰਾਂ ਦੇ ਪੈਰਾਂ ਤੇ ਨਹੀਂ ਸਫ਼ਰ ਤੈਅ ਹੁੰਦੇ, ਗੈਰਾਂ ਦੇ ਮੋਢਿਆਂ ਤੇ ਨਹੀਂ ਮੰਜ਼ਿਲਾਂ ਮਿਲਦੀਆਂ। ਉੱਠ ਜਾਗ ਮੁਸਾਫਿਰ ਤੇ ਆਪੇ ਚੱਲ, ਕਿਸੇ ਹੋਰ ਦੇ ਭਰੋਸੇ ਕੱਖ ਨਹੀਂ ਮਿਲਦਾ। ਤੂੰ ਉੱਠ, ਆਪ ਚੱਲ। ਬਸਤ ਅਗੋਚਰ ਪਾਈ। ਤੇ ਕਿਵੇਂ ਮਿਲ ਗਈ ਬਸਤ ਅਗੋਚਰ? ਘਟ ਦੀਪਕ ਰਹਿਆ ਸਮਾਈ। ਅੰਦਰ ਹੀ ਤੇ ਸੀ ਨਾ ਸਭ ਕੁਝ ਤੇਰੇ। ਪਰ ਹੁਣ ਅਸੀਂ ਕਰੀਏ ਕੀ? ਅਸੀਂ ਆਪਣੇ ਦਿਮਾਗ ਨੂੰ ਇੱਕ ਪਲ ਦੇ ਲਈ ਵੀ ਵਿਹਲਾ ਨਹੀਂ ਛੱਡਦੇ। ਦਿਮਾਗ ਵਿਹਲਾ ਹੋਵੇ, ਸ਼ਾਂਤ ਹੋਵੇ, ਤਾਂ ਤੇ ਕੁਝ ਸੋਚੇ ਨਾ। ਅਸੀਂ ਉਸ ਨੂੰ ਸੋਚਣ ਦਾ ਮੌਕਾ ਹੀ ਨਹੀਂ ਦਿੰਦੇ। ਇਸ ਗੱਲ ਨੂੰ ਗੌਰ ਕਰ ਲੈਣਾ, ਅਸੀਂ 1 ਮਿੰਟ ਵੀ ਵਿਹਲੇ ਹੁੰਦੇ ਹਾਂ, ਫੋਨ ਕੱਢ ਕੇ ਬੈਠ ਜਾਂਦੇ ਹਾਂ, ਬੇਚੈਨ ਹੋ ਜਾਂਦੇ ਹਾਂ ਅਸੀਂ। ਅੱਧੇ ਮਿੰਟ 'ਚ ਫੋਨ ਨਾ ਦੇਖੀਏ ਤੇ ਫੋਨ ਦੇ ਵਿੱਚ ਕਰਨਾ ਕੁਝ ਨਹੀਂ, ਸਿਰਫ ਇਸ ਤਰ੍ਹਾਂ ਕਰੀ ਜਾਣਾ, ਸਕਰੋਲਿੰਗ ਕਰੀ ਜਾਣੀ। ਇਹ ਕੀ ਹੈ? ਆਪਣੇ ਦਿਮਾਗ ਨੂੰ ਤੁਸੀਂ ਨਵਾਂ ਸੋਚਣ ਦਾ ਮੌਕਾ ਨਹੀਂ ਦੇ ਰਹੇ। ਇਸ ਨੂੰ ਥੋੜ੍ਹੀ ਦੇਰ ਤੇ ਸ਼ਾਂਤ ਰੱਖੋ, ਤਾਂ ਤੇ ਕੁਝ ਨਵਾਂ ਸੋਚ ਪਾਏਗਾ, ਕੁਝ ਨਵਾਂ ਲਿਖ ਪਾਏਗਾ, ਕੋਈ ਨਵੀਂ ਕਾਢ ਕੱਢ ਸਕੇਗਾ। ਅਸੀਂ ਇਹਦਾ ਇਸਤੇਮਾਲ ਹੀ ਕਰਨਾ ਭੁੱਲ ਗਏ, ਤੇ ਇਹਦਾ ਇਸਤੇਮਾਲ ਕਰਨ ਦੇ ਲਈ ਇਹਨੂੰ ਥੋੜ੍ਹੀ ਦੇਰ ਸ਼ਾਂਤ ਰੱਖਣਾ ਪੈਂਦਾ ਹੈ। ਤੁਸੀਂ ਬੈਠ ਕੇ ਵੇਖਣਾ ਇਕੱਲੇ, ਕੁਝ ਲੋਕ ਯੋਗਾ ਦੀ ਗੱਲ ਕਰਦੇ ਨੇ, ਮਨ ਦੀ ਸ਼ਾਂਤੀ ਦੀ ਗੱਲ ਕਰਦੇ ਨੇ। ਯੋਗਾ ਹੈ ਮਨ ਨੂੰ ਸ਼ਾਂਤ ਕਰਨਾ, ਸ਼ਾਂਤ ਮਨ ਹੀ ਕੁਝ ਲੱਭ ਸਕੇਗਾ ਨਵਾਂ। ਜਿਨ੍ਹਾਂ ਨੇ ਵੀ ਕੁਝ ਲੱਭਿਆ ਹੈ ਨਾ, ਇਹ ਸ਼ਾਂਤ ਮਨ ਦੇ ਨਾਲ ਲੱਭਿਆ ਹੈ। ਬੇਚੈਨ ਮਨ ਕਦੇ ਵੀ ਕੁਝ ਨਹੀਂ ਪਾ ਸਕਿਆ, ਉਹ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ। ਸਾਹਿਬ ਫਰਮਾਉਂਦੇ ਨੇ, ਜਦ ਤੂੰ ਸ਼ਾਂਤ ਹੋ ਕੇ ਕਿਸੇ ਦਿਨ ਬੈਠਿਆ ਨਾ, ਤਾਂ ਤੂੰ ਜਾਣ ਲਵੇਂਗਾ, ਕਹਿ ਕਬੀਰ ਅਬ ਜਾਣਿਆ। ਕਦੋਂ ਜਾਣਿਆ? ਮੈਂ ਸ਼ਾਂਤ ਹੋ ਕੇ ਬੈਠ ਗਿਆ, ਮੇਰੀ ਤ੍ਰਿਸ਼ਨਾ ਮਿਟ ਗਈ ਹੈ, ਮੇਰੀ ਤ੍ਰਿਸ਼ਨਾ ਬੁਝ ਗਈ ਹੈ। ਜਬ ਜਾਣਿਆ ਤਉ ਮਨ ਮਾਨਿਆ। ਜਿਸ ਦਿਨ ਤੁਸੀਂ ਕੁਝ ਨਵੀਂ ਖੋਜ ਕਰੋਗੇ ਨਾ, ਕਦੇ ਬੈਠਣਾ, ਕਦੇ ਕੋਈ ਨਵੀਂ ਸ਼ਾਇਰੀ ਤੁਹਾਡੇ ਦਿਮਾਗ ਵਿੱਚ ਆ ਗਈ, ਕਦੇ ਕੋਈ ਨਵੀਂ ਕਵਿਤਾ ਦਿਮਾਗ ਵਿੱਚ ਆ ਗਈ, ਕਦੇ ਕੋਈ ਨਵਾਂ ਖਿਆਲ ਮਨ ਵਿੱਚ ਆ ਗਿਆ, ਬੜੀ ਖੁਸ਼ੀ ਹੋਵੇਗੀ, ਮੈਂ ਕੁਝ ਨਵਾਂ ਲੱਭਿਆ ਹੈ, ਮੈਂ ਕੁਝ ਨਵਾਂ ਸਿਰਜਿਆ ਹੈ, ਮੈਂ ਕੁਝ ਨਵਾਂ ਜਾਣਿਆ ਹੈ। ਉਹਦੀ ਖੁਸ਼ੀ ਹੋਵੇਗੀ। ਅਸੀਂ ਜਾਣਨਾ ਹੀ ਛੱਡ ਦਿੱਤਾ ਹੈ। ਅਸੀਂ ਸਿਰਫ ਸਕਰੋਲਿੰਗ ਕਰਕੇ ਦੂਜਿਆਂ ਦੀ ਬਣਾਈ ਹੋਈ ਚੀਜ਼ਾਂ ਨੂੰ ਦੇਖ ਕੇ ਖੁਸ਼ ਹੁੰਦੇ ਹਾਂ। ਕਦੇ ਆਪ ਦੀ ਕਾਢ ਤੇ ਕੱਢੋ, ਕੁਝ ਆਪਣਾ ਤੇ ਬਣਵਾਓ। ਜਬ ਜਾਣਿਆ ਤਉ ਮਨ ਮਾਨਿਆ, ਜਦ ਕੁਝ ਜਾਣੇਗਾ ਤਾਂ ਤੇਰਾ ਮਨ ਮੰਨੇਗਾ। ਜੇ ਤੇਰਾ ਮਨ ਮੰਨ ਗਿਆ ਨਾ, ਤੇ ਫਿਰ ਲੋਕ ਕਹਿਣਗੇ, ਤੂੰ ਇਹ ਕੀ ਕਰਦਾ ਪਿਆ? ਤੂੰ ਲੋਕਾਂ ਨੂੰ ਕਹਿ ਦੀਂ, ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਆਪਣੀ ਖੁਸ਼ੀ ਮੈਟਰ ਕਰਦੀ ਹੈ। ਮੈਂ ਖੁਸ਼ ਹਾਂ, ਜੋ ਕੁਝ ਮੈਂ ਲੱਭਿਆ, ਜੋ ਕੁਝ ਮੈਂ ਪਾਇਆ, ਉਹ ਮੇਰਾ ਹੈ। ਮੈਂ ਜਾਣਦਾ ਮੈਨੂੰ ਕਿਹੜੀ ਚੀਜ਼ ਖੁਸ਼ੀ ਦੇ ਸਕਦੀ ਹੈ। ਫਿਰ ਦੂਸਰਿਆਂ ਦੇ ਪਿੱਛੇ ਨਾ ਜਾਈਂ ਕਿ ਤੂੰ ਕੀ ਕਰਦਾ ਪਿਆ ਹੈ। ਜੋ ਚੀਜ਼ ਤੈਨੂੰ ਖੁਸ਼ੀ ਦੇਵੇ ਨਾ, ਉਹ ਤੂੰ ਕਰੀਂ। ਤੇ ਸਾਹਿਬ ਫਰਮਾਉਂਦੇ ਨੇ ਵੀ ਤੈਨੂੰ ਖੁਸ਼ੀ ਕਿਵੇਂ ਮਿਲੇਗੀ? ਕਿਆ ਤੂੰ ਸੋਚੈ, ਕਿਆ ਤੂੰ ਚਿਤਵੈ, ਕਿਆ ਤੂੰ ਕਰੈ ਉਪਾਇ, ਤਾ ਕੋ ਕਾ ਪਰਵਾਹ ਕਾਹੂ ਕੀ, ਜਹ ਗੋਪਾਲ ਸਹਾਇ। ਤੇ ਗੋਪਾਲ ਕਿਵੇਂ ਸਹਾਈ ਹੁੰਦਾ ਹੈ? ਜਦੋਂ ਉਸ ਨੂੰ ਯਾਦ ਕਰਦੇ ਹੋ। ਆਓ ਸਾਰੇ ਮਿਲ ਕੇ ਤੇ